ਬੱਚੇ ਆ ਜੀ, ਮੈਂ ਵੈਸੇ ਮਜ਼ਦੂਰ।
ਤੁਹਾਡੇ ਬੱਚੇ ਇੱਥੇ ਪੜ੍ਹਦੇ ਆ?
ਨਹੀਂ ਜੀ, ਪੜ੍ਹਾਉਣੇ ਆ ਹਜੇ ਨਾ।
ਹਾਂ, ਤੇ ਫਿਰ ਇਦਾਂ ਕਰੋ ਨਾ ਵੀ ਤੁਸੀਂ ਐਡਮਿਸ਼ਨ ਲੈਣਾ ਬੱਚਿਆਂ ਦਾ।
ਹਾਂਜੀ, ਬੱਚਿਆਂ ਦਾ ਐਡਮਿਸ਼ਨ ਤੇ ਮੈਂ ਤੇ ਸਾਰੀ ਉਮਰ ਕੱਢ ਲਈ ਜੀ ਇੰਝ ਹੀ ਅਨਪੜ੍ਹ।
ਨ-ਲੇਕੀ ਚ?
ਨਹੀਂ ਨਹੀਂ, ਨਲਾਇਕੀ ਚ ਨਹੀਂ ਕਹੀਦਾ।
ਪੜ੍ਹੇ ਨਹੀਂ।
ਵੀ ਯਾਨੀ ਕਿ ਪੜ੍ਹਾ ਨਹੀਂ ਸਕੇ ਜਾਂ ਸਾਡੀ ਨ-ਲੇਕੀ, ਵਾਲਦੈਨ ਨੇ ਤੇ ਬੜੀ ਕੋਸ਼ਿਸ਼ ਕੀਤੀ ਵੀ ਮੈਂ ਪੜ੍ਹ ਜਾਵਾਂ।
ਮਾਂ-ਬਾਪ ਦੀ ਤਾਂ ਖੁਆਇਸ਼ ਹੁੰਦੀ ਹੈ ਨਾ ਵੀ ਬੱਚੇ ਪੜ੍ਹਨ, ਅੱਗੋਂ ਬੱਚੇ ਨਲਾਇਕ ਨਿਕਲ ਆਉਣ ਤਾਂ ਮਾਂ-ਬਾਪ ਕੀ ਕਰ ਸਕਦਾ?
ਨਹੀਂ, ਤੁਸੀਂ ਫੇਰ ਨਾ ਨਾ ਨਲਾਇਕ ਕਹੋ, ਮੈਂ ਕਿਹਾ ਵੀ ਬੱਚੇ।
ਤੁਹਾਨੂੰ ਸ਼ੌਕ ਨਹੀਂ ਹੋਣਾ?
ਨਹੀਂ, ਸ਼ੌਕ ਤੇ ਹੈ ਸੀ ਜੀ।
ਜਾਂ ਸਵੇਰ ਸਵੇਰ ਉੱਠ ਕੇ ਨਾ ਬੱਚਿਆਂ ਨੂੰ ਮੂੰਹ ਧੋਣਾ ਪੈਂਦਾ, ਉਹ ਤੁਹਾਨੂੰ ਜਿਹੜਾ ਨਾ ਮੌਤ ਪੈਂਦੀ ਹੋਣੀ ਵੀ ਮੈਂ ਕਿਉਂ ਮੂੰਹ ਧੋਵਾਂ।
ਮੈਂ ਆਂਡਾ ਕਹਿਣਾ ਘਰਦਿਆਂ ਨੂੰ ਵੀ ਮੈਂ ਆਂਡਾ ਉਹ ਪੋਣੇ 'ਚ ਨਾ ਬੰਨ੍ਹ ਕੇ ਲੈ ਜਾਣਾ ਵਾ, ਉਦੋਂ ਇਹੀ ਚੱਲਦੇ ਸੀ। ਤੇ ਇੱਕ ਆਮਲੇਟ ਜਾਂ ਉਹ ਜਿਹੜਾ ਪਿਆਜ਼ ਵਾਲਾ ਆਂਡਾ।
ਹਾਂ ਹਾਂ ਹਾਂ।
ਲੋ ਜੀ, ਘਰ ਦੇ ਸਾਡੇ ਉਹ ਹੀ ਨਹੀਂ ਸੀ ਅਫੋਰਡ ਕਰਦੇ, ਮੈਂ ਜ਼ਿੱਦ ਪੈ ਜਾਣਾ।
ਓਏ ਹੋਏ ਹੋਏ, ਯਾਨੀ ਕਿ ਆਂਡਾ ਹੀ ਤੈਨੂੰ ਲੈ ਦੇ ਕੇ ਬਹਿ ਗਿਆ, ਆਂਡੇ ਨੇ ਤੈਨੂੰ ਪੜ੍ਹਨ ਨਹੀਂ ਦਿੱਤਾ ਅੱਗੇ ਅੱਗੇ ਉਹ ਗੰਦਾ ਆਂਡਾ ਹੀ ਨਿਕਲ ਆਇਆ।
ਕੌਣ ਗੰਦਾ ਆਂਡਾ?